ਆਪਣਾ ਕੀ ਨਾਮ ਹੈ ਜੀ?
ਜੋਗਿੰਦਰ ਸਿੰਘ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ?
ਜੀ।
ਅੱਛਾ, ਜਿਹੜਾ ਮਾਤਾ ਵੈਸ਼ਨੋ ਦੇਵੀ ਜੀ ਦਾ ਮੰਦਿਰ ਆ, ਜੰਗਲ ਵਾਲੀ ਮਾਤਾ ਜੀ ਦੇ ਨਾਮ ਨਾਲ ਵੀ ਜਿਹੜਾ ਕਾਫੀ ਮਸ਼ਹੂਰ ਆ, ਕੀ ਇਤਿਹਾਸ ਆ ਇਹਦਾ ਜੀ?
ਜੀ। ਇਹਦਾ ਇਤਿਹਾਸ ਕਾਫੀ ਪ੍ਰਾਚੀਨ ਹੈ, ਬਹੁਤ ਜ਼ਿਆਦਾ ਵੀ ਨਹੀਂ ਹੈ, ਮਗਰ ਪੱਚੀ ਤੀਹ ਸਾਲ ਤੋਂ ਪਹਿਲੇ ਮਤਲਬ ਅਸੀਂ ਵੀ ਸੀਗੇ, ਹੋਰ ਵੀ ਇੱਥੇ ਅਸੀਂ ਪਸ਼ੂ ਚਾਰਨ ਆਉਂਦੇ ਸੀ।
ਅੱਛਾ ਜੀ।
ਅਤੇ ਇੱਥੇ ਟਿੱਬਾ ਸੀ, ਬਿਆਬਾਨ ਜੰਗਲ ਸੀਗਾ। ਆਹ ਉੱਚੀ ਜਗ੍ਹਾ ਜੰਗਲ ਦੀ ਸਭ ਤੋਂ ਉੱਚੀ ਜਗ੍ਹਾ ਮੰਨੀ ਜਾਂਦੀ ਹੈ। ਇੱਥੇ ਅਸੀਂ ਬਹਿ ਜਾਂਦੇ ਸੀਗੇ। ਸਾਡੇ ਤੋਤੀ ਭਗਤ ਜਿਹੜੇ ਸੀਗੇ ਜੇ, ਉਹ ਵੀ ਇੱਥੇ ਆਇਆ ਕਰਦੇ ਸਨ ਪਸ਼ੂ ਚਾਰਨ।
ਠੀਕ ਹੈ।
ਉਹਨਾਂ ਨੂੰ ਉੱਥੇ ਅਜੀਬ ਕੁਛ ਚੀਜ਼ਾਂ ਦਾ ਪਤਾ ਲੱਗਾ, ਪਤਾ ਕੀ ਲੱਗਾ ਉਹਨਾਂ ਨੂੰ ਦਿਖਾਈ ਦਿੱਤੀਆਂ ਜਾਂ ਕੋਈ ਸ਼ੇਰ ਦਾ ਵੀ ਉਹਨਾਂ ਨੂੰ ਦਰਸ਼ਨ ਹੋਏ ਇੱਥੇ ਮਾਤਾ ਦੇ ਸ਼ੇਰ ਦੇ, ਔਰ ਉਹਨਾਂ ਨੇ ਇਗਨੋਰ ਜਿਹਾ ਵੀ ਕੀਤਾ, ਮਗਰ ਉਹਨਾਂ ਨੂੰ ਰਾਤ ਨੂੰ ਫਿਰ ਸੁਪਨੇ ਵਿੱਚ ਮਾਤਾ ਰਾਣੀ ਨੇ ਦਰਸ਼ਨ ਦਿੱਤੇ ਬਾਲ ਕੁੜੀ ਦੇ ਰੂਪ ਦੇ ਵਿੱਚ।
ਅੱਛਾ ਜੀ। ਅੱਛਾ ਜੀ। ਅੱਛਾ,
ਅਤੇ ਇੱਥੇ ਇਸ ਜਗ੍ਹਾ ਨੂੰ ਕੁਛ ਕਰਨ ਵਾਸਤੇ ਉਚਾਰਨ ਲਈ ਉਹਨਾਂ ਨੇ ਕਿਹਾ ਕਿ ਕਰੋ ਕੁਛ ਨਾ ਕੁਛ।
ਠੀਕ ਹੈ ਜੀ।
ਉਸ ਵੇਲੇ ਉਹਨਾਂ ਨੇ ਸਿੰਪਲ ਦੋ ਇੱਟਾਂ ਲਿਆ ਕੇ ਇੱਥੇ ਜੋਤ ਬਾਲ ਦਿੱਤੀ ਅਤੇ ਜੋਤ ਬਾਲਣ ਦੇ ਵਿੱਚ ਜਿਹਨੂੰ ਜਿਹਨੂੰ ਪਤਾ ਆਉਣਾ, ਮੱਥਾ ਟੇਕਣਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਗਈਆਂ।
ਠੀਕ ਹੈ ਜੀ।
ਜੋ ਆਇਆ ਤਾਂ ਖਾਲੀ ਨਹੀਂ ਗਿਆ, ਜਿਨ ਜਿਨ ਜੋ ਜੋ ਸੋਚਿਆ ਉਹਦਾ ਪੂਰਾ ਹੁੰਦਾ ਗਿਆ। ਤਾਂ ਮਾਤਾ ਦਾ ਮੰਦਰ ਇਸ ਜਗ੍ਹਾ ਦਾ ਇੰਨੀ ਕੀ ਪ੍ਰਸਿੱਧੀ ਹੋਣ ਲੱਗ ਪਈ ਕਿ ਦੂਰ ਦੂਰ ਤੇ ਆ ਕੇ ਇੱਕ ਦੂਏ ਨੂੰ ਲੋਕਾਂ ਨੇ ਆਪ ਹੀ ਦੱਸਣਾ ਸ਼ੁਰੂ ਕਰਤਾ ਵੀ ਉੱਥੇ ਜਾਓ, ਮੰਨਤ ਜਿਹੜੀ ਹੈ ਪੂਰੀ ਹੋ ਜਾਂਦੀ ਹੈ। ਤੋ ਭਗਤ ਜੀ ਨੇ, ਤੋਤੀ ਜੀ ਨੇ ਬੜਾ ਯੋਗਦਾਨ ਕੀਤਾ, ਅਨੇਕਾਂ ਬੂਟੇ ਲਾਏ ਇੱਥੇ, ਔਰ ਪਿੱਛੇ ਜਾਨਵਰਾਂ ਵਾਸਤੇ ਟੋਭਾ ਕਢਵਾਇਆ ਗਿਆ ਜਿਹੜੇ ਜੰਗਲੀ ਜਾਨਵਰ ਪਾਣੀ ਪੀਣ, ਔਰ ਕਾਫੀ ਉਚਾਲੇ ਕਰਕੇ ਹੋਰ ਸੰਗਤ ਨੇ, ਹੋਰ ਸਾਰੇ ਕਮੇਟੀ ਵਰਕਰ ਨੇ ਕਾਫੀ ਕੀਤੀ ਹੈ। ਅੱਜ ਇਹ ਮੰਦਰ ਕਾਫੀ ਮਸ਼ਹੂਰ ਹੋ ਗਿਆ ਹੈ ਔਰ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਕੋਈ ਵੀ ਇੱਥੋਂ ਖਾਲੀ ਨਹੀਂ ਜਾਂਦਾ ਹੈਗਾ। ਮਹਾਂਮਾਈ ਦੇ ਮਤਲਬ ਕਿ ਪੁੱਛੋ ਹੀ ਨਾ, ਜਿਹੜਾ ਵੀ ਕੋਈ ਆਉਂਦਾ ਉਹਦੇ ਨਾਲ ਇਕੱਲਾ ਆਉਂਦਾ ਅਤੇ ਅਗਲੀ ਵਾਰੀ ਪੰਜ ਬੰਦੇ ਨਾਲ ਹੋਰ ਵੀ ਭਗਤ ਆਉਂਦੇ ਆ ਉਹਦੇ ਨਾਲ। ਤੋ ਬੜੀ ਮਹਿਮਾ ਹੈ ਇਸ ਮਹਾਨ ਮੰਦਰ ਦੀ। ਅਤੇ ਬਾਕੀ ਤੁਸੀਂ ਦੇਖ ਹੀ ਰਹੀ ਹੈ ਇੱਥੇ ਝੰਡੇ ਉਸਾਰੀ ਦਾ ਕੰਮ ਕਿੰਨਾ ਚੱਲਦਾ ਪਿਆ। ਇਹ ਸਾਰੀ ਸੰਗਤ ਦੀ ਦੇਣ ਹੈ, ਬਹੁਤ ਵੱਡਾ ਯੋਗਦਾਨ ਹੈ ਸੰਗਤ ਦਾ। ਹਾਲ ਬਣ ਗਿਆ, ਕਮਰੇ ਬਣ ਗਏ, ਟਿਊਬਵੈੱਲ, ਪਾਣੀ, ਹਰ ਕੋਈ ਚੀਜ਼ ਦੀ ਵਿਵਸਥਾ, ਬੱਚਿਆਂ ਵਾਸਤੇ ਖੇਡਣ ਲਈ ਝੂਲੇ ਝੂਟੇ ਸਭ ਇੱਥੇ ਵਿਵਸਥਾ ਕੀਤੀ ਗਈ ਹੈ।
ਇਹ ਮਾਂ ਵੈਸ਼ਨੋ ਦੇਵੀ ਦਾ ਮੰਦਿਰ ਅ, ਜੰਗਲ ਵਾਲੀ ਮਾਤਾ ਦੇ ਨਾਂ ਦੇ ਨਾਲ ਜ਼ਿਆਦਾ ਮਸ਼ਹੂਰ ਹੈ, ਹਨਾ ਜੀ?
ਸੋ ਹਾਂ, ਜੰਗਲ ਵਾਤੀ ਜਗ੍ਹਾ, ਉਹ ਜੰਗਲ ਦੇ ਵਿੱਚ ਹੋਇਆ। ਉਹ ਜਿਹੜੀਆਂ ਉਸ ਵੇਲੇ ਅਸੀਂ ਇੱਥੋਂ ਖੁਦਾਈ ਦੇ ਵਿੱਚ ਪ੍ਰਾਚੀਨ ਚੀਜ਼ਾਂ ਨਿਕਲੀਆਂ, ਉਹ ਮਾਤਾ ਦੇ ਦਰਸ਼, ਉਹ ਚੀਜ਼ਾਂ ਉਹ ਦੇਖੋ ਤੁਸੀਂ ਦੇਖ ਸਕਦੇ ਮੰਦਰ 'ਚੋਂ ਪਈਆਂ ਹੈਗੀਆਂ, ਅਜੇ ਵੀ ਹੈ। ਬਾਕੀ ਮਾਤਾ ਦੇ ਚਰਨਾਂ ਦੇ ਨਿਸ਼ਾਨ ਹੈਗੇ ਆਉਣ ਦੇ ਵੀ ਅਤੇ ਜਾਣ ਦੇ ਵੀ।
ਅੱਛਾ ਜੀ।
ਹਾਂ
ਠੀਕ
ਇਸ ਮੰਦਿਰ ਦੇ ਵਿੱਚ ਹੈ ਨਾ ਜੀ?
ਹਾਂਜੀ, ਇਸ ਮੰਦਰ 'ਚ
ਠੀਕ ਹੈ।
ਠੀਕ ਹੈ ਜੀ। ਇਹ ਮੰਦਿਰ ਸਵੇਰੇ ਕਿੰਨੇ ਵਜੇ ਖੁੱਲ੍ਹਦਾ ਤੇ ਕਿੰਨੇ ਵਜੇ ਮਾਤਾ ਜੀ ਦਾ ਜਿਹੜਾ ਆਰਤੀ?
ਇਹ ਮੰਦਰ ਹਾਂਜੀ ਸਵੇਰੇ ਅੱਜ ਕੱਲ੍ਹ ਗਰਮੀਆਂ ਵਿੱਚ ਤਾਂ ਪੰਜ ਵਜੇ ਖੁੱਲ੍ਹ ਜਾਂਦਾ।
ਠੀਕ ਹੈ ਜੀ।
ਪੰਜ ਤੋਂ ਬਾਅਦ ਆਰਤੀ ਉਰਤੀ ਕਰਕੇ ਅੰਦਰ ਤੱਕ ਵਾੜਾ ਬੰਦ ਕਰਕੇ ਬਾਹਰ ਤੱਕ ਖੁੱਲ੍ਹਾ ਰਹਿਣ ਦਿੰਦਾ, ਕਿਉਂਕਿ ਕੋਈ ਵੀ ਭਗਤ ਆਵੇ ਤਾਂ ਖਾਲੀ ਨਾ ਜਾਵੇ ਦਰਸ਼ਨਾਂ ਦੇ ਬਗੈਰ।
ਜੀ।
ਰਾਤ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਖੁੱਲ੍ਹਾ ਰਹਿੰਦਾ।
ਠੀਕ ਹੈ ਜੀ।
ਤੇ ਕੋਈ ਦਿਨ ਵੀ ਹੈ ਇਦਾਂ ਦਾ ਜਿੱਥੇ ਜਿੱਦਣ ਸੰਗਤਾਂ ਅ, ਕਾਫੀ?
ਹਾਂਜੀ, ਮੰਗਲਵਾਰ ਵਾਲੇ ਦਿਨ ਤੇ ਵਿਸ਼ੇਸ਼ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਔਰ ਜੇਠਾ ਮੰਗਲ ਜਿਸ ਦਿਨ ਹੈ, ਉਸ ਦਿਨ ਤਾਂ ਬਹੁਤ ਜ਼ਿਆਦਾ ਇੱਥੇ ਕੋਈ ਲੰਗਰ, ਕੋਈ ਕੁਛ ਨਾ ਕੁਛ, ਮਤਲਬ ਚਾਹ ਪਾਣੀ ਦਾ ਜਾਂ ਇੱਥੇ ਵਿਵਸਥਾ ਪੂਰੀ ਸੰਗਤ ਦੁਆਰਾ ਹੀ ਕੀਤੀ ਜਾਂਦੀ ਹੈ।
ਅੱਛਾ ਜੀ। ਸੰਗਤਾਂ। ਠੀਕ।
ਤੇ ਜੇ ਮੰਨ ਲਓ ਕਿਸੇ ਨੇ ਆਉਣਾ ਵਾ, ਜਿਨ੍ਹਾਂ ਨੂੰ ਨਹੀਂ ਪਤਾ ਵਾ, ਸਾਡੀ ਵੀਡੀਓ ਦੇਖ ਕੇ ਆ ਰਹੇ ਆ, ਕੀ ਇਹਦਾ ਇਹਦਾ ਰਸਤਾ ਕਿੱਧਰ ਦੀ ਰਹੇਗਾ?
ਦੇਖੋ, ਇਹ ਤੁਸੀਂ ਹੁਸ਼ਿਆਰਪੁਰ ਤੋਂ ਜੇ ਚੱਲਦੇ ਹੈ ਤੇ ਜਹਾਨ ਖੇਲਾਂ ਪੁਲਿਸ ਟ੍ਰੇਨਿੰਗ ਸੈਂਟਰ, ਉੱਥੇ ਆ ਕੇ ਜਹਾਨ ਖੇਲਾਂ ਤੋਂ ਤੁਸੀਂ ਖੱਬੇ ਪਾਸੇ ਅੱਲੀ ਬਸੀ ਪਿੰਡ, ਛੋਟਾ ਜਿਹਾ ਪਿੰਡ ਹੈ, ਉਹਦੇ ਵਿੱਚ ਹੀ ਰਸਤਾ ਸਿੱਧਾ, ਜਿਹਨੂੰ ਮਰਜ਼ੀ ਪੁੱਛ ਸਕਦੇ, ਜਹਾਨ ਕਲਾਂ ਅੱਡੇ ਤੇ ਵੀ ਪੁੱਛ ਸਕਦੇ, ਮਾਤਾ ਦੇ ਮੰਦਿਰ ਜਾਣਾ ਜੰਗਲ ਵਾਲੀ ਮਾਤਾ ਤੇ, ਤੁਹਾਨੂੰ ਬੱਚਾ ਬੱਚਾ ਦੱਸੂਗਾ।
ਹਾਂਜੀ। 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 ਅੱਛਾ ਜੀ।
ਚੱਲ ਤੂੰ ਪਿੱਛੇ ਨੂੰ ਨਾ ਦੇਖੀ ਮੇਰਾ ਭਾਜੀ।